NRI TV ਨਾਲ ਜੁੜਿਓ ਤੁਸੀਂ। ਵੱਡੀ ਖਬਰ ਪਾਕਿਸਤਾਨ ਨਾਲ ਜੁੜੀ ਹੋਈ ਆ। ਪਾਕਿਸਤਾਨ ਹਲੇ ਵੀ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਜਿਸ ਦੇ ਚੱਲਦਿਆਂ ਮੁੜ ਤੋਂ ਪਾਕਿਸਤਾਨ ਹੁਣ ਵੱਡੀ ਸਾਜ਼ਿਸ਼ ਘੜਦਾ ਹੋਇਆ ਦਿਖਾਈ ਦੇ ਰਿਹਾ। ਜਿੱਥੇ ਪਹਿਲਾਂ ਹੀ ਅੱਤਵਾਦੀਆਂ ਨੂੰ ਲੈ ਕੇ ਪਾਕਿਸਤਾਨ ਸਵਾਲਾਂ ਦੇ ਘੇਰੇ ਵਿੱਚ ਰਹਿੰਦਾ ਹੈ, ਤਾਂ ਹੁਣ ਇੱਕ ਵਾਰ ਫਿਰ ਤੋਂ ਪਾਕਿਸਤਾਨ ਵੱਲੋਂ ਅੱਤਵਾਦੀਆਂ ਨੂੰ ਸ਼ਹਿ ਦੇਣ ਦੇ ਲਈ ਵੱਡੀ ਜਿਹੜੀ ਆ ਉਹ ਤਿਆਰੀ ਖਿੱਚੀ ਗਈ ਹੈ। ਤਾਂ ਅੱਤਵਾਦ ਨੂੰ ਮੁੜ ਤੋਂ ਜਿਹੜਾ ਪੈਰਾਂ ਤੇ ਖੜਾ ਕਰਨ ਦੇ ਲਈ ਤਿਆਰੀ ਕਰ ਰਿਹਾ ਪਾਕਿਸਤਾਨ, ਜਿਸ ਦੇ ਚੱਲਦਿਆਂ ਮੁਰਦੀਕੀ ਦੇ ਮੁਰੀਦ ਹੁੰਦੀ ਨਜ਼ਰ ਆ ਰਹੀ ਆ ਪਾਕਿਸਤਾਨ ਦੀ ਸ਼ਾਹਬਾਜ਼ ਸਰਕਾਰ। ਤਾਂ ਉੱਥੇ ਹੀ ਦੇਖਿਆ ਜਾਵੇ ਕਿ ਜਿੱਥੇ ਭਾਰਤ ਵੱਲੋਂ ਕਈ ਅੱਤਵਾਦੀ ਟਿਕਾਣਿਆਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਹੁਣ ਪਾਕਿਸਤਾਨ ਮੁੜ ਤੋਂ ਉਹਨਾਂ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਪੈਰਾਂ ਸਿਰ ਖੜਾ ਕਰਨ ਦੇ ਲਈ ਤਿਆਰੀ ਖਿੱਚ ਰਿਹਾ, ਜਿਸ ਦੇ ਚੱਲਦਿਆਂ ਮੁਰਦੀਕੀ ਅਤੇ ਬਹਾਵਲਪੁਰ 'ਚ ਜਿਹੜੇ ਆ ਉੱਥੇ ਜਿਹੜੇ ਆ ਹੁਣ ਕਿਤੇ ਨਾ ਕਿਤੇ ਮੁੜ ਤੋਂ ਅੱਤਵਾਦ ਨੂੰ ਸ਼ਹਿ ਦਿੰਦਾ ਹੋਇਆ ਨਜ਼ਰ ਆ ਰਿਹਾ। ਤਾਂ ਮੁਰਦੀਕੀ ਤੇ ਬਹਾਵਲਪੁਰ ਅੱਤਵਾਦੀ ਜੈਸ਼ੇ ਮੁਹੰਮਦ ਦਾ ਇਲਾਕਾ ਹੈ ਤੇ ਇੱਥੇ ਵੱਡੀ ਜਿਹੜੀ ਆ ਉਹ ਤਿਆਰੀ ਕੀਤੀ ਆ। ਤਾਂ ਜਮਾਤ ਉਦ ਦਾਵਾ ਦੇ ਸਹਿਯੋਗ ਨਾਲ ਭਾਰਤ 'ਚ ਜੋ 26/11 ਹਮਲਾ ਹੋਇਆ ਸੀ, ਤਾਂ ਉਸ ਨੂੰ ਮੁੜ ਤੋਂ ਪੈਰਾਂ ਸਿਰ ਖੜਾ ਕਰਨ ਦੇ ਲਈ ਪਾਕਿਸਤਾਨ ਵੱਲੋਂ ਤਿਆਰੀ ਕਰੀ ਗਈ ਹੈ। ਤਾਂ ਮੁਰਦੇਕੇ 'ਚ ਜਮਾਤ ਉਦ ਦਾਵਾ ਕੇਂਦਰ ਖੋਲ੍ਹਣ ਦੇ ਲਈ ਜਿਹੜੇ ਆ ਉਹ ਸਿਫਾਰਸ਼ ਕਰੀ ਆ ਜਿਹੜੀ ਪਾਕਿਸਤਾਨ ਸਰਕਾਰ ਹੈ। ਤਾਂ ਪਾਕਿਸਤਾਨ ਸਰਕਾਰ ਵੱਲੋਂ ਜਮਾਤ ਉਦ ਦਾਵਾ ਕੇਂਦਰ ਖੋਲ੍ਹਣ ਦੀ ਤਿਆਰੀ ਕੀਤੀ ਗਈ ਹੈ ਤੇ ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ ਅੱਤਵਾਦੀਆਂ ਦਾ ਸਹਾਰਾ ਲੈਂਦੀ ਨਜ਼ਰ ਆ ਰਹੀ ਆ ਪਾਕਿਸਤਾਨ ਸਰਕਾਰ। ਤਾਂ ਪਾਕਿਸਤਾਨ ਸਰਕਾਰ ਜਿੱਥੇ ਬੀਤੇ ਦਿਨੀ ਦੇਖਿਆ ਗਿਆ ਕਿ ਭਾਰਤ ਨੂੰ ਗਿੱਦੜ ਧਮਕੀਆਂ ਦੇ ਰਹੇ ਸੀ, ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਹੁਣ ਮੁੜ ਤੋਂ ਜਿਹੜਾ ਪਾਕਿਸਤਾਨ ਨੂੰ ਜਿਹੜਾ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ ਭਾਰਤ ਵੱਲੋਂ ਅਤੇ ਹੋਰ ਜਿਹੜੇ ਦੇਸ਼ ਨੇ ਉਹ ਪਾਕਿਸਤਾਨ ਦੇ ਖਿਲਾਫ ਨੇ, ਤਾਂ ਉਹਨਾਂ ਨੂੰ ਜਿਹੜੇ ਆ ਕਿਤੇ ਨਾ ਕਿਤੇ ਨੁਕਸਾਨ ਪਹੁੰਚਾਉਣ ਦੇ ਲਈ ਮੁੜ ਤੋਂ ਅੱਤਵਾਦ ਨੂੰ ਪੈਰਾਂ ਸਿਰ ਖੜੇ ਕਰ ਰਿਹਾ ਪਾਕਿਸਤਾਨ, ਜਿਸ ਦੇ ਚੱਲਦਿਆਂ ਜਮਾਤ ਉਦ ਦਾਵਾ ਕੇਂਦਰ ਖੋਲ੍ਹਣ ਦੀ ਤਿਆਰੀ ਕੀਤੀ ਜਾ ਰਹੀ ਹੈ। ਜੇਕਰ ਗੱਲ ਕਰੀਏ ਕਿ ਭਾਰਤ ਵਿੱਚ 26/11 ਦਾ ਹਮਲਾ ਕਿਸੇ ਨੂੰ ਹਾਲੇ ਤੱਕ ਨਹੀਂ ਭੁੱਲਿਆ ਤੇ ਰਹਿੰਦੀ ਦੁਨੀਆ ਤੱਕ ਇਹ ਹਮਲਾ ਯਾਦ ਰਹੇਗਾ, ਤੇ ਉਸੇ ਹਮਲੇ ਦਾ ਜਿਹੜਾ ਮਾਸਟਰ ਮਾਈਂਡ ਹੈ ਜੈਸ਼ੇ ਮੁਹੰਮਦ, ਤਾਂ ਉਸ ਦੇ ਇਲਾਕੇ ਵਿੱਚ ਜਿਹੜੇ ਆ ਜਾਂ ਜਮਾਤ ਉਦ ਦਾਵਾ ਕੇਂਦਰ ਖੋਲ੍ਹਣ ਦੀ ਤਿਆਰੀ ਕੀਤੀ ਆ। ਕੇਂਦਰ ਭਾਜਪਾ ਜੇਕਰ ਦੇਖਿਆ ਜਾਵੇ ਕਿ ਭਾਜਪਾ ਸਰਕਾਰ ਨੇ ਅਤੇ ਕੇਂਦਰ ਸਰਕਾਰ ਤੇ ਫੌਜੀਆਂ ਵੱਲੋਂ ਜਿੱਥੇ ਪਾਕਿਸਤਾਨ ਨੂੰ ਜਿਹੜਾ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ, ਤਾਂ ਉੱਥੇ ਪਾਕਿਸਤਾਨ ਵੱਲੋਂ ਮੁਰੀਦਕੇ ਜਮਾਤ ਉਦ ਦਾਵਾ ਕੇਂਦਰ ਖੋਲ੍ਹਣ ਦੀ ਤਿਆਰੀ ਜਿਹੜੀ ਆ ਉਹ ਕੀਤੀ ਗਈ ਆ। ਤਾਂ ਇਹ ਦੱਸ ਦਈਏ ਕਿ ਇਹ ਕੀ ਚੀਜ਼ ਆ ਜਮਾਤ ਉਦ ਦਾਵਾ ਕੇਂਦਰ। ਇੱਥੇ ਅੱਤਵਾਦੀ ਆਪਣੇ ਜਿਹੜੇ ਆ ਉਹ ਤਿਆਰੀਆਂ ਕਰਦੇ ਨੇ, ਆਪਣੀਆਂ ਰਣਨੀਤੀਆਂ ਘੜਦੇ ਨੇ। ਜਿਵੇਂ ਅਸੀਂ ਦੇਖਿਆ ਕਿ ਭਾਰਤ ਵੱਲੋਂ ਆਪਰੇਸ਼ਨ ਸਿੰਦੂਰ ਦੇ ਤਹਿਤ ਕਈ ਅੱਤਵਾਦੀਆਂ ਦੇ ਟਿਕਾਣੇ ਆ ਜਿਹੜੇ ਉਹ ਢਹਿ ਢੇਰੀ ਕੀਤੇ ਗਏ, ਜਿੱਥੇ ਅੱਤਵਾਦੀ ਗਤੀਵਿਧੀਆਂ ਕਰਦੇ ਰਹਿੰਦੇ ਸੀ, ਤਿਆਰੀਆਂ ਕਰਦੇ ਸੀ, ਰਣਨੀਤੀਆਂ ਘੜਦੇ ਸੀਗੇ ਕਿ ਭਾਰਤ ਨੂੰ ਜਾਂ ਕਿਸੇ ਹੋਰ ਦੇਸ਼ ਨੂੰ ਕਿਵੇਂ ਨੁਕਸਾਨ ਪਹੁੰਚਾਉਣਾ, ਕਿਉਂਕਿ ਅਸੀਂ ਹੁਣ ਤੱਕ ਦੇਖਿਆ ਕਿ ਕਈ ਅੱਤਵਾਦੀ ਜਿਹੜੇ ਆ ਉਹ ਹਮਲਾ ਭਾਰਤ ਤੇ ਕਰ ਚੁੱਕੇ ਆ ਅਤੇ ਉਸੇ ਉਹਨਾਂ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਹੀ ਜਿਹੜੇ ਆ ਹੁਣ ਕੇਂਦਰ ਹੋਰ ਨਵੇਂ ਖੋਲ੍ਹਣ ਦੇ ਲਈ ਜਿਹੜੇ ਆ ਪਾਕਿਸਤਾਨ ਉਹ ਤਿਆਰੀ ਕਰ ਰਿਹਾ। ਤਾਂ ਪਾਕਿਸਤਾਨ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਲੂੰਬੜ ਚਾਲਾਂ ਚੱਲ ਰਿਹਾ ਪਾਕਿਸਤਾਨ, ਜਿਸ ਦੇ ਚੱਲਦਿਆਂ ਹੁਣ ਕਿਤੇ ਨਾ ਕਿਤੇ ਜਿਹੜੇ ਆ ਉਹ ਮੁੜ ਤੋਂ ਨਵੀਆਂ ਰਣਨੀਤੀਆਂ ਦੀ ਤਿਆਰੀ ਕਰ ਰਿਹਾ ਪਾਕਿਸਤਾਨ, ਜਿੱਥੇ ਹਲੇ ਭਾਰਤ ਵੱਲੋਂ ਦਿੱਤੇ ਗਏ ਮੂੰਹ ਤੋੜਵੇਂ ਜਵਾਬ ਦਾ ਹਲੇ ਚੰਗੀ ਤਰ੍ਹਾਂ ਉਹ ਜਿਹੜੇ ਆ ਤਸਵੀਰ ਪੇਸ਼ ਨਹੀਂ ਕਰ ਪਾ ਰਿਹਾ ਪਾਕਿਸਤਾਨ। ਕਦੇ ਕਿਸੇ ਹਮਲੇ ਬਾਰੇ ਜਾਣਕਾਰੀ ਦਿੰਦਾ, ਕਦੇ ਕਿਸੇ। ਤਾਂ ਹਲੇ ਵੀ ਪਾਕਿਸਤਾਨ ਲੂੰਬੜ ਚਾਲਾਂ ਚੱਲਦਾ ਹੋਇਆ ਦਿਖਾਈ ਦੇ ਰਿਹਾ ਕਿ ਅੱਤਵਾਦੀਆਂ ਨੂੰ ਕਿਵੇਂ ਸ਼ਹਿ ਦੇਣੀ ਹੈ, ਕਿਵੇਂ ਉਹਨਾਂ ਦੇ ਲਈ ਕੇਂਦਰ ਤਿਆਰ ਕਰਨੇ ਨੇ। ਤਾਂ ਇਹ ਪਾਕਿਸਤਾਨ ਵੱਲੋਂ ਤਿਆਰੀ ਕੀਤੀ ਗਈ ਆ। ਤਾਂ ਦੇਖਣਾ ਹੋਏਗਾ ਕਿ ਹੁਣ ਪਾਕਿਸਤਾਨ ਕਿਸ ਤਰੀਕੇ ਨਾਲ ਹੋਰ ਜਿਹੜੇ ਆ ਰਣਨੀਤੀਆਂ ਘੜਦਾ ਹੈ। ਤਾਂ ਪਾਕਿਸਤਾਨ ਅਕਸਰ ਜਿਹੜੇ ਸ਼ਾਂਤਮਈ ਦੇਸ਼ ਚੱਲ ਰਹੇ ਨੇ, ਆਪਣੇ ਪੈਰਾਂ ਸਿਰ ਖੜੇ ਹੋ ਰਹੇ ਨੇ ਦੇਸ਼ ਤੇ ਆਪਣੀ ਤਰੱਕੀ ਕਰ ਰਹੇ ਨੇ, ਤਾਂ ਉਹਨਾਂ ਦੀ ਤਰੱਕੀ ਵਿੱਚ ਵੱਡੀ ਜਿਹੜੀ ਆ ਕਿਤੇ ਨਾ ਕਿਤੇ ਉਲੰਘਣਾ ਜਿਹੜੀ ਗਤੀਵਿਧੀ ਕਰਦਾ ਪਾਕਿਸਤਾਨ ਦਿਖਾਈ ਦਿੰਦਾ ਅੱਤਵਾਦੀਆਂ ਰਾਹੀਂ, ਕਿਉਂਕਿ ਭਾਰਤ ਦੇ ਪਹਿਲਗਾਮ ਹਮਲੇ ਨੇ ਇੱਕ ਨਵੀਂ ਜਿਹੜੀ ਆ ਉਹ ਤਸਵੀਰ ਪੇਸ਼ ਕੀਤੀ ਆ ਸਾਰੀ ਦੁਨੀਆ ਦੇ ਸਾਹਮਣੇ ਕਿ ਕਿਸ ਤਰੀਕੇ ਨਾਲ ਪਾਕਿਸਤਾਨ ਦੇ ਅੱਤਵਾਦੀ ਆਉਂਦੇ ਆ ਤੇ 28 ਲੋਕਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਕੇ ਚਲੇ ਜਾਂਦੇ ਆ, ਤੇ ਉੱਥੇ ਹੀ ਉਹਨਾਂ ਅੱਤਵਾਦੀਆਂ ਦੇ ਚੋਂ ਹੀ ਜਿਹੜੇ ਅੱਤਵਾਦੀਆਂ ਨੂੰ ਮੂੰਹ ਤੋੜਵਾਂ ਜਵਾਬ ਜਿਹੜਾ ਭਾਰਤੀ ਫੌਜ ਨੇ ਦਿੱਤਾ, ਤਾਂ ਉਹਨਾਂ ਦੇ ਜਦੋਂ ਜਨਾਜ਼ੇ ਪਏ ਸੀ, ਜਦੋਂ ਉਹਨਾਂ ਨੂੰ ਦਫਨ ਕਰਨਾ ਸੀ ਜਿਹੜੇ ਅੱਤਵਾਦੀ ਨੇ, ਤਾਂ ਉੱਥੇ ਪਾਕਿਸਤਾਨ ਦੀ ਫੌਜ ਦੇ ਕਈ ਜਿਹੜੇ ਆ ਉਹ ਮੁਲਾਜ਼ਮ ਨਜ਼ਰ ਆਏ। ਤਾਂ ਉੱਥੇ ਜੇਕਰ ਦੇਖਿਆ ਜਾ ਸਕਦਾ ਹੈ ਕਿ ਇਸ ਹੱਦ ਤੱਕ ਪਾਕਿਸਤਾਨ ਉਤਰ ਆਇਆ ਕਿ ਜਿਹੜੇ ਅੱਤਵਾਦੀ ਅਕਸਰ ਕਿਸੇ ਨਾ ਕਿਸੇ ਦੇਸ਼ ਵਿੱਚ, ਕਿਸੇ ਨਾ ਕਿਸੇ ਕੰਟਰੀ ਵਿੱਚ ਜਿਹੜੇ ਆ ਉਹ ਹਮਲੇ ਕਰਦੇ ਨੇ ਅਤੇ ਆਰਾਮ ਨਾਲ ਚੱਲ ਰਹੀ ਦੁਨੀਆ ਨੂੰ ਹਿਲਾ ਕੇ ਰੱਖ ਦਿੰਦੇ ਨੇ, ਤਾਂ ਉਸੇ ਉਹਨਾਂ ਅੱਤਵਾਦੀਆਂ ਨੂੰ ਹੀ ਸ਼ਹਿ ਦੇ ਰਿਹਾ ਪਾਕਿਸਤਾਨ। ਤਾਂ ਪਾਕਿਸਤਾਨ ਲੂੰਬੜ ਚਾਲਾਂ ਚੱਲਦਾ ਹੋਇਆ ਦਿਖਾਈ ਦੇ ਰਿਹਾ ਹੈ।